ਪਾਤਸ਼ਾਹ ਜੀ ਬਾਜ਼ਾਰ ਵਿੱਚ ਗਏ, ਉਹਨਾਂ ਨੇ ਜਾ ਕੇ ਰਸਦ ਪਾਣੀ ਲੈ ਆਂਦੀ ਤੇ ਲੈ ਕੇ ਆ ਰਹੇ ਨੇ, ਨਾਲ ਦੀ ਨਾਲ ਹੀ ਜਿਹੜਾ ਹੈ ਲੰਗਰ ਪਾਣੀ ਚਾਲੂ ਕਰ ਦਿੱਤਾ। ਅੱਜ ਵੀ ਆਪਾਂ ਕਹਿੰਦੇ ਹਾਂ ਨਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੀ 20 ਰੁਪਏ ਦੀ ਕੜਾਹੀ ਘੱਟ ਨਹੀਂ ਸਿੱਖਾਂ ਕੋਲੋਂ ਮੁੱਕਦੀ, ਉਹਦਾ ਮਿਆਰ ਹੀ ਉਹਨਾਂ ਹੈ। ਅੱਜ ਵਰਲਡ ਦੇ ਉੱਪਰ ਇੱਕ ਸਿੱਖ ਕੌਮ ਹੀ ਆ, ਜਿੱਥੇ ਵੀ ਆਫਤ ਆਉਂਦੀ ਆ, ਜਿੱਥੇ ਵੀ ਆ, ਸਭ ਤੋਂ ਵੱਧ ਲੰਗਰ ਲਾਉਂਦੇ ਆ। ਦੂਜੇ ਹੈਰਾਨ ਹੋ ਜਾਂਦੇ, ਕਹਿੰਦੇ ਪੈਸਾ ਕਿੱਥੋਂ ਆਉਂਦਾ? ਚਲੋ, ਉਹ ਤੇ ਵੱਡੇ ਪੱਧਰ ਤੇ ਆ, ਆਪਾਂ ਆਪਣੇ ਇੱਥੋਂ ਹੀ ਲੋਕਲ ਵੀ ਸੋਚ ਲਈਏ ਤੇ ਆਪਣੇ ਗੁਰਦੁਆਰੇ ਵਿੱਚ ਕੋਈ ਕਮੀ ਆਉਂਦੀ ਹੈ? ਕਿੰਨਾ ਪੈਸਾ ਆ ਰਿਹਾ ਹੈ, ਕਿੰਨੀ ਸੇਵਾ ਆ ਰਹੀ, ਕਿੰਨਾ ਲੰਗਰ ਪਾਣੀ ਚੱਲਦਾ ਹੈ। ਇਹਦੇ ਨਾਲ ਨਾਲ ਸਤਿਗੁਰਾਂ ਪਾਤਸ਼ਾਹ ਜੀ ਨੇ ਇੱਕ ਸਾਨੂੰ ਚੀਜ਼ ਸਿਖਾਈ, ਬਰਾਬਰਤਾ। ਉਸ ਵਕਤ ਕੀ ਭੁੱਖਮਰੀ ਬੜੀ ਫੈਲਦੀ ਸੀ, ਬਹੁਤ ਦੁਨੀਆ ਜਿਹੜੀ ਆ ਭੋਜਨ ਕੋਲੋਂ ਮਰਦੀ ਸੀ। ਵਾਲੇ ਵਰਤ ਆਦਿਕ ਰੱਖੇ ਗਏ। ਇਹ ਵੀ ਸਿਆਣਿਆਂ ਨੇ ਕਿਸੇ ਕਾਰਨ ਕਰਕੇ ਰੱਖਿਆ ਕਿ ਤੁਸੀਂ ਮਹੀਨੇ ਵਿੱਚ ਇੱਕ ਦਿਨ ਦਾ ਭੋਜਨ ਨਹੀਂ ਖਾਣਾ, ਉਹ ਭੋਜਨ ਗਰੀਬਾਂ ਦੇ ਵਿੱਚ ਵੰਡ ਦੇਣਾ। ਸੋ ਇਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਆ ਰਹੇ ਨੇ, ਉਹਨਾਂ ਨੇ 20 ਰੁਪਏ ਦਾ ਲੰਗਰ ਜਿਹੜੀ ਰਸਦ ਉਹਦੇ ਵਿੱਚੋਂ ਲਾ ਦਿੱਤਾ ਤੇ ਸਤਸੰਗੀ ਮਿਲਦੇ ਸਾਰੇ ਉਹਨਾਂ ਨੂੰ ਭੋਜਨ ਛਕਾਇਆ ਤੇ ਨਾਲ ਨਾਮ ਦਾ ਭੋਜਨ ਵੀ ਛਕਾਇਆ। ਹੁਣ ਨਾਮ ਦੀ ਗੱਲ ਤੇ ਕੋਈ ਨਹੀਂ ਕਰਦਾ, ਕਈ ਵਾਰ ਦੂਜੇ ਭੋਜਨ ਦੀ ਗੱਲ ਕਰਦੇ ਆ, ਸਰੀਰਕ ਭੋਜਨ ਦੀ ਗੱਲ ਕਰਦੇ ਆ। ਉਹਨਾਂ ਨਾਲ ਸਤਸੰਗ ਕੀਤਾ, ਕਿਉਂਕਿ ਜਦੋਂ ਪੜ੍ਹਨੇ ਪਾਇਆ ਸੀ ਤੇ ਪੜ੍ਹਦਿਆਂ ਸਾਰ ਹੀ ਪਾਂਧੇ ਨੂੰ ਕੀ ਪੜ੍ਹਾ ਗਿਆ ਸੀ? ਇੱਕ। ਕਹਿੰਦੇ ਵੀ ਇੱਕ ਦੇ ਪਹਿਲੇ ਅਰਥ ਕਰਦੇ, ਫੇਰ ਅੱਗੇ ਚੱਲਾਂਗੇ। ਹੁਣ ਉਹਨਾਂ ਦਾ ਮਿਸ਼ਨ ਇਹ ਸੀ ਕਿ ਅਕਾਲ ਪੁਰਖ ਦੇ ਨਾਲ ਜੋੜਨਾ। ਸੋ ਸਤਿਗੁਰੂ ਪਾਤਸ਼ਾਹ ਨੇ ਕਿਰਪਾ ਕੀਤੀ, ਇੱਥੇ 20 ਰੁਪਏ ਦੇ ਰਸਦ ਵਿੱਚੋਂ ਲੰਗਰ ਲਾ ਕੇ ਦੁਨੀਆ ਨੂੰ ਛਕਾਇਆ। ਤੇ ਜਦੋਂ ਪਾਤਸ਼ਾਹ ਜੀ ਘਰ ਆਏ, ਘਰ ਆਏ ਤੇ ਮਹਿਤਾ ਕਲਿਆਣ ਦਾਸ ਨੇ ਪੁੱਛਿਆ ਵੀ ਕੀ ਕਰਕੇ ਆਇਆ? ਪਤਾ ਲੱਗਾ, ਪਿਤਾ ਜੀ, ਰਸਦ ਲੈ ਆਇਆ ਮੈਂ, ਕੁਝ ਰਾਹ ਵਿੱਚ ਹੀ ਜਿਹੜੇ ਭੁੱਖੇ ਸੀ ਉਹਨਾਂ ਨੂੰ ਛਕਾ ਆਇਆ ਜਾਂ ਬਾਕੀ ਲੈ ਆਇਆ। ਤੇ ਦੁਨਿਆਵੀ ਤੌਰ ਤੇ ਪਿਤਾ ਗੁੱਸੇ ਵਿੱਚ ਹੋ ਗਿਆ, ਕਹਿੰਦਾ ਤੂੰ ਤੇ ਸਾਰੀ ਰਸਦ ਹੀ ਉਜਾੜ ਆਇਆ, ਇਹ ਕੀ ਕਰ ਆਇਆ? ਤੈਨੂੰ ਰਸਦ ਦਿੱਤੀ ਸੀ ਵਪਾਰ ਕਰਨ ਵਾਸਤੇ, ਕਹਿੰਦੇ ਤੂੰ ਕਿਸੇ ਕੰਮ ਦਾ ਨਹੀਂ ਹੈਗਾ। ਤੇ ਚਪੇੜ ਮਾਰ ਦਿੱਤੀ। ਚਪੇੜ ਜਦੋਂ ਮਾਰੀ ਤੇ ਰਾਏ ਬੁਲਾਰ ਖੜਾ ਸੀ ਉੱਥੇ। ਰਾਏ ਬੁਲਾਰ ਨੇ ਬਾਂਹ ਫੜ ਲਈ, ਕਹਿੰਦਾ ਮਹਿਤਾ, ਇਹ ਕੰਮ ਨਾ ਕਰ, ਤੂੰ ਇਹਨੂੰ ਚਪੇੜ ਨਾ ਮਾਰ, ਕਿਉਂਕਿ ਬੜਾ ਸੋਹਣਾ ਲਿਖਿਆ, ਨਾਨਕ ਤੂੰ ਚਪੇੜਾਂ ਨਾ ਮਾਰ, ਮੈਂ ਨਹੀਂ ਸਹਾਰ ਸਕਦਾ, ਤੂੰ ਮੇਰਾ ਪਟਵਾਰੀ ਤੇ ਮੈਂ ਤੈਨੂੰ ਕਹਿ ਸਕਦਾ। ਕਹਿੰਦਾ ਤੂੰ ਮੇਰਾ ਪਟਵਾਰੀ, ਮੈਂ ਤੈਨੂੰ ਕਹਿ ਸਕਦਾ, ਪਰ ਇਹਦੇ ਚਪੇੜ ਨਾ ਮਾਰੀਂ, ਮੈਂ ਨਹੀਂ ਸਹਾਰ ਸਕਦਾ। ਉੱਧਰ ਵੜ ਗਿਆ। ਜਦੋਂ ਗੁਰੂ ਪਿਆਰੇ ਜੀ ਵੇਖਿਆ, ਹੁਣ ਦੁਨਿਆਵੀ ਤੌਰ ਤੇ ਆਪਾਂ ਵੀ ਸੋਚਦੇ ਹਾਂ ਕਿ ਮੁੰਡੇ ਨੂੰ, ਬੱਚੇ ਨੂੰ ਕੰਮ ਤੇ ਲਾਉਂਦੇ ਨਹੀਂ ਲੱਗਦਾ, ਫਿਰ ਕਿਤੇ ਹੋਰ ਕਿਸੇ ਕੰਮੇ ਲਾਈਏ, ਇਹ ਵਿਹਲਾ ਤੁਰਿਆ ਫਿਰਦਾ। ਉਹ ਦੁਨਿਆਵੀ ਤੌਰ ਤੇ ਮਾਂ-ਬਾਪ ਸੋਚ ਰਹੇ ਨੇ, ਇੱਧਰ ਨਿਰੰਕਾਰੀ ਜੋਤ ਆਪਣੇ ਕੌਤਕ ਕਰ ਰਹੀ ਆ। ਹੁਣ ਇਹ ਨਿੱਕਾ ਜਿਹਾ ਕੌਤਕ ਵੇਖਣ ਨੂੰ ਤਾਂ ਬੜਾ ਲੱਗਦਾ ਹੈ ਕਿ ਸ਼ਾਇਦ ਉਜਾੜਾ ਹੈ, ਪਰ ਅੱਜ ਉਹ ਕੀਤੇ ਹੋਏ ਕੌਤਕ ਦਾ ਸਦਕਾ ਪੂਰੀ ਦੁਨੀਆ ਦੇ ਉੱਤੇ ਵੇਖੋ ਇੱਕ ਸਾਮੀ ਬਣ ਗਿਆ। ਅੱਜ ਦੁਨੀਆ ਕੌਮਾਂ ਵਾਲੇ, ਦੂਜੇ ਦੇਸ਼ਾਂ ਵਾਲੇ ਵੀ ਕਹਿੰਦੇ ਆ ਕਿ ਸਿੱਖਾਂ ਦਾ ਰਾਜ ਹੋਣਾ ਚਾਹੀਦਾ। ਕਹਿੰਦੇ ਸਿੱਖਾਂ ਦਾ ਰਾਜ ਹੋਵੇ ਤੇ ਕੋਈ ਭੁੱਖਾ ਨਹੀਂ ਰਹਿ ਸਕਦਾ। ਆਪਾਂ ਵੇਖਿਆ ਕਰੋਨਾ ਕਾਲ ਦੇ ਵਿੱਚ ਵੀ ਜਿੱਥੇ ਆਪਾਂ ਲੰਗਰ ਲਾਉਂਦੇ, ਉੱਥੇ ਨਾਲ ਆਕਸੀਜਨ ਦੇ ਲੰਗਰ ਵੀ ਲਾ ਦਿੱਤੇ। ਕਹਿੰਦੇ 30-30 ਹਜ਼ਾਰ ਦਾ ਲੋਕਾਂ ਨੇ ਸਿਲੰਡਰ ਵੇਚਿਆ, ਜਿਹੜਾ 500 ਵਾਲਾ ਸੀ, 30-30 ਹਜ਼ਾਰ ਦਾ ਉਹਨਾਂ ਨੇ ਦਿੱਤਾ। ਹਿਮਾਚਲ ਵਿੱਚ ਜਦੋਂ ਹੜ੍ਹ ਆਉਂਦੇ ਨੇ, ਆ 10 ਰੁਪਏ ਵਾਲੀ ਪਾਣੀ ਦੀ ਬੋਤਲ ਜਿਹੜੀ ਉਹ 300-300 ਰੁਪਏ ਵਿੱਚ ਵੇਚਦੇ ਨੇ। ਤੇ ਕਹਿੰਦਾ ਦੂਜੇ ਪਾਸੇ ਉਹ ਦੇਖੋ ਲੋਕ ਜਿਹੜੇ ਫ੍ਰੀ ਭੋਜਨ ਛਕਾਈ ਜਾਂਦੇ ਨੇ, ਲੰਗਰ ਲਾਈ ਜਾਂਦੇ। ਇਹ ਕਿਹਦੀ ਬਦੌਲਤ ਹੈ? ਮੇਰੇ ਸਤਿਗੁਰੂ ਨਾਨਕ ਪਾਤਸ਼ਾਹ ਦੀ ਬਦੌਲਤ। ਔਰ ਇਹਦੇ ਨਾਲ ਇੱਕ ਚੀਜ਼ ਹੋਰ ਆਪਾਂ ਸਿੱਖਿਆ ਲੈਣੀ ਗੁਰੂ ਪਿਆਰੇ, ਗੁਰੂ ਨਾਨਕ ਦਾ, ਇਹ ਤੇ ਗੁਰਦੁਆਰੇ ਦੇ ਵਿੱਚ ਤੇ ਲੰਗਰ ਹੈ ਹੀ ਹੈ, ਪਰ ਗੁਰੂ ਨਾਨਕ ਦੇ ਸਿੱਖ ਦਾ ਘਰ ਵੀ ਗੁਰੂ ਘਰ ਹੈ। ਅੱਜ ਸਾਡੇ ਘਰਾਂ ਵਿੱਚ ਵੀ ਕੋਈ ਬੰਦਾ ਆ ਜਾਂਦਾ ਹੈ, ਭੋਜਨ ਪੱਕਿਆ ਹੁੰਦਾ, ਤੇ ਉਹ ਆਸ ਕਹਿੰਦਾ ਜੀ, ਬੀਬੀ ਜੀ ਮੈਂ ਪ੍ਰਸ਼ਾਦਾ ਛਕਣਾ, ਤੇ ਆਪਾਂ ਕਦੀ ਨਾਂਹ ਕਰਦੇ ਹਾਂ? ਸਿੱਖ ਦਾ ਘਰ ਹੋਵੇ ਤੇ ਕਦੀ ਨਾਂਹ ਨਹੀਂ ਹੁੰਦੀ। ਆ ਪਿੱਛੇ ਜਿਹੇ ਬਾਹਰਲੇ ਦੇਸ਼ ਦੇ ਵਿੱਚ ਇੱਕ ਬੰਦਾ ਹੈ ਕੋਈ, ਉਹਨੇ ਨਾ ਭੁੱਖ ਲੱਗੀ, ਦੋ ਚਾਰ ਦਿਨ ਫਿਰਦਾ ਰਿਹਾ, ਅੰਗਰੇਜ਼ ਦੀ ਗੱਲ ਹੈ ਜੀ। ਉਹਨੇ ਬ੍ਰੈਡ ਚੋਰੀ ਕਰ ਲਈ ਕਿਸੇ ਦੁਕਾਨ ਤੋਂ। ਬ੍ਰੈਡ ਚੋਰੀ ਕਰ ਲਈ, ਉਹਨਾਂ ਨੇ ਪਕੜ ਲਿਆ, ਕਾਨੂੰਨੀ ਕਾਰਵਾਈ ਹੋਈ। ਤੇ ਜਦੋਂ ਜੱਜ ਕੋਲ, ਅੰਗਰੇਜ਼ ਜੱਜ ਕੋਲ ਕੇਸ ਗਿਆ ਨਾ, ਕਹਿੰਦਾ ਜੀ ਮੈਨੂੰ ਭੁੱਖ ਲੱਗੀ ਸੀ ਤੇ ਮੈਂ ਤਾਂ ਚੋਰੀ ਕੀਤੀ ਜੀ, ਵੈਸੇ ਨਹੀਂ ਕੀਤੀ। ਤੇ ਜੱਜ ਨੇ ਪਤਾ ਕੀ ਕਿਹਾ? ਵੇਖੋ ਕਿੱਡਾ ਮਾਣ ਹੈ ਸਾਨੂੰ। ਉਹ ਕਹਿੰਦਾ, ਭਲਿਆ ਜੇ ਤੈਨੂੰ ਭੁੱਖ ਲੱਗੀ ਸੀ ਤੇ ਤੂੰ ਕਿਤੇ ਨਿਸ਼ਾਨ ਸਾਹਿਬ ਦੇਖ ਲੈਂਦਾ, ਸਿੱਖਾਂ ਦਾ ਗੁਰਦੁਆਰਾ ਨਹੀਂ ਦੇਖਿਆ ਤੈਨੂੰ? ਕਹਿੰਦਾ ਜੀ ਮੈਂ ਵੇਖਿਆ ਨਹੀਂ। ਉਹ ਕਹਿੰਦਾ ਜਿਹੜਾ ਨਿਸ਼ਾਨ ਸਾਹਿਬ ਝੂਲਦਾ ਨਾ, ਜਿੱਥੇ ਕੇਸਰੀ ਨਿਸ਼ਾਨ ਸਾਹਿਬ ਝੂਲਦਾ ਹੋਵੇ, ਤੁਸੀਂ ਉੱਥੇ ਚਲੇ ਜਾਓ, ਤੈਨੂੰ ਪ੍ਰਸ਼ਾਦਾ ਵੀ ਮਿਲੂਗਾ, ਤੈਨੂੰ ਰਹਿਣ ਨੂੰ ਜਗ੍ਹਾ ਵੀ ਮਿਲੂਗੀ, ਸੌਣ ਨੂੰ ਜਗ੍ਹਾ ਵੀ ਮਿਲੂਗੀ, ਪਹਿਨਣ ਨੂੰ ਕੱਪੜਾ ਵੀ ਮਿਲੂਗਾ, ਸਾਰਾ ਕੁਝ ਉੱਥੋਂ ਮਿਲਦਾ। ਕਹਿੰਦਾ ਅੱਗੇ ਤੋਂ ਚੋਰੀ ਨਹੀਂ ਕਰਨੀ। ਨਾਲ ਉਹਨੇ ਹਦਾਇਤ ਕੀਤੀ ਵੀ ਜਿਸ ਕਿਸੇ ਕੋਲ ਪੈਸਾ ਨਾ ਹੋਵੇ, ਭੁੱਖ ਲੱਗੀ ਹੋਵੇ, ਤੁਸੀਂ ਸਿੱਖਾਂ ਦੇ ਗੁਰਦੁਆਰੇ ਚਲੇ ਜਾਓ। ਇਹ ਕਿਹਨੂੰ ਮਾਣ ਹੈ? ਗੁਰੂ ਨਾਨਕ ਪਾਤਸ਼ਾਹ ਦੀ ਸਿੱਖਿਆ ਦਾ ਮਾਣ ਹੈ ਸਾਨੂੰ। ਇਸੇ ਤਰ੍ਹਾਂ ਹੀ ਆਹ ਪਿੱਛੇ ਜਿਹੇ ਇੱਕ ਹੋਰ ਖਬਰ ਆਈ ਕਿ ਦੋ ਚਾਰ ਮੁੰਡੇ ਜਾਂਦੇ ਆ, ਉਹ ਤੁਰੇ ਫਿਰਦੇ ਆ ਤੇ ਕੋਈ ਗੁਰਦੁਆਰਾ ਵੀ ਉੱਥੇ ਨਹੀਂ ਨਜ਼ਰ ਆ ਰਿਹਾ। ਕਹਿੰਦੇ ਭੁੱਖ ਬੜੀ ਲੱਗੀ, ਸਾਡੇ ਕੋਲ ਪੈਸੇ ਮੁੱਕ ਗਏ, ਕੀ ਕਰੀਏ? ਕਹਿੰਦੇ ਚੱਲਦੇ ਚੱਲਦੇ ਕੀ ਵੇਖਿਆ ਵੀ ਇੱਕ ਕਹਿੰਦਾ ਚਲੋ ਜੀ ਉਸ ਘਰ ਚੱਲੀਏ, ਉੱਥੋਂ ਪ੍ਰਸ਼ਾਦਾ ਮਿਲ ਜੂ। ਕਹਿੰਦਾ ਯਾਰ ਤੈਨੂੰ ਕੀ ਪਤਾ? ਕਹਿੰਦਾ ਹਾਂ ਮੈਨੂੰ ਪਤਾ ਲੱਗ ਗਿਆ। ਉਹਨੇ ਜਾ ਕੇ ਦਰਵਾਜ਼ਾ ਖੜਕਾਇਆ, ਖੜਕਾਇਆ ਤਾਂ ਉੱਥੋਂ ਨਿਕਲੇ। ਭਾਵੇਂ ਦੇਖੋ ਉਹ ਮੰਨੇ ਹੋਣ, ਪਰ ਅੰਦਰ ਸਿੱਖੀ ਜਜ਼ਬਾ। ਜਦੋਂ ਆਵਾਜ਼ ਮਾਰੀ, ਉਹਨੇ ਕਿਹਾ ਸਾਨੂੰ ਭੁੱਖ ਬੜੀ ਲੱਗੀ, ਦੋ ਦਿਨ ਦੇ ਭੁੱਖੇ। ਕਹਿੰਦਾ ਬੈਠੋ, ਪਾਣੀ ਪੀਓ, ਪ੍ਰਸ਼ਾਦਾ ਪਾਣੀ ਛਕਾਇਆ। ਤੇ ਨਾਲ ਦੇ ਪੁੱਛਦੇ ਆ, ਕਹਿੰਦੇ ਭਾਈ ਤੈਨੂੰ ਕਿਵੇਂ ਪਤਾ ਲੱਗਾ? ਉਹ ਕਹਿੰਦਾ ਮੈਨੂੰ ਤਾਂ ਪਤਾ ਲੱਗਾ, ਇਸ ਘਰ ਦੇ ਵਿੱਚ ਜਿਹੜੀ ਪੱਗ ਸੀ ਨਾ, ਦਸਤਾਰ, ਉਹ ਧੋ ਕੇ ਸੁੱਕਣੇ ਪਾਈ ਤੇ ਮੈਂ ਕਿਹਾ ਵੀ ਸਿੱਖਾਂ ਦਾ ਹੀ ਘਰ ਹੈ। ਇੱਕ ਸਾਡੀ ਪਛਾਣ ਕਿਹੜੀ ਆ? ਦਸਤਾਰ ਸਾਡੀ ਪਛਾਣ ਹੈ, ਕੜਾ ਸਾਡੀ ਪਛਾਣ ਹੈ ਸਿੱਖਾਂ ਦੀ। ਇਹ ਗੁਰੂ ਨਾਨਕ ਪਾਤਸ਼ਾਹ ਦਾ ਫਲਸਫਾ ਜਿਹੜਾ ਸਾਨੂੰ ਅੱਜ ਇੱਥੋਂ ਤੱਕ ਲੈ ਕੇ ਜਾ ਰਿਹਾ। ਸੋ ਇਸ ਤਰ੍ਹਾਂ ਚੱਲਦਿਆਂ ਜਦੋਂ ਇਹ ਮਹਾਰਾਜ ਨੇ ਕੌਤਕ ਵਰਤਾਇਆ।
ਤੇ ਸਾਰੇ ਸੰਸਾਰ ਨੂੰ ਸਿੱਖਿਆ ਦਿੱਤੀ। ਹੁਣ ਉਦੋਂ ਬਾਅਦ ਗੁਰੂ ਪਿਆਰੇ ਕੀ ਹੋਇਆ ਕਿ ਉਹਨੇ ਫਿਰ ਕਿਹਾ, ਭਾਈਆ ਜੈ ਰਾਮ ਜੀ, ਉਹ ਕਹਿਣ ਲੱਗੇ ਵੀ ਤੁਸੀਂ ਇਹਨਾਂ ਨੂੰ ਮਾਰੋ ਨਾ, ਮੈਂ ਆਪਣੇ ਕੋਲ ਲੈ ਜਾਂਦਾ। ਉਹ ਉੱਥੇ ਮੌਦੀ ਖਾਨੇ ਦੇ ਵਿੱਚ ਕੰਮ ਕਰਦੇ ਸੀ, ਜਿਵੇਂ ਮੈਨੇਜਰ ਲੱਗਾ ਹੋਵੇ, ਚਲੋ ਤੁਸੀਂ ਮੇਰੇ ਕੋਲ ਭੇਜ ਦਿਓ ਨਾਨਕ ਨੂੰ, ਮੈਂ ਉੱਥੇ ਇਹਨੂੰ ਨੌਕਰੀ ਦਵਾ ਦਿੰਦਾ, ਹੁਣ ਨੌਕਰੀ ਕਰਵਾ ਦਿੰਦਾ। ਸੁਲਤਾਨਪੁਰ ਪਹੁੰਚ ਗਏ। ਜਦੋਂ ਆਪਾਂ ਸੁਲਤਾਨਪੁਰ ਲੋਧੀ ਕਹਿੰਦੇ ਆ, ਲੋਧੀ ਦਾ ਮੌਦੀ ਖਾਨਾ ਸੀ। ਉੱਥੇ ਜਾ ਕੇ ਉਹਨਾਂ ਨੇ ਉਹਨਾਂ ਨੂੰ ਸੇਵਾ ਦੇ ਦਿੱਤੀ, ਨੌਕਰੀ ਦੇ ਦਿੱਤੀ। ਤੇ ਉਹਨਾਂ ਨੇ 13 13, ਜਿਹੜਾ ਹੁਣ ਆਪਾਂ ਬੋਲਦੇ ਆ, ਉਸ ਸਮੇਂ ਅਸੀਂ ਅੰਕ 13 ਲਾ ਲਿਆ, 13 ਦੀਆਂ 13 13 ਹੈ। ਤੇਰਾ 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 ਸੱਚੇ ਪਾਤਸ਼ਾਹ ਰੱਖ ਲੈ ਗਰੀਬ ਜਾਣ ਕੇ। ਤੇਰਾ ਕਿਹਾ ਸੀ ਪਰਮੇਸ਼ਰ ਨੂੰ। ਤੇ ਕੀ ਹੋਇਆ ਕਿ ਉਹਨਾਂ ਨੇ ਜਦੋਂ ਮੌਦੀ ਖਾਨੇ ਨੂੰ ਚੱਲਣ ਲੱਗ ਪਿਆ, ਤੇ ਉਹਨਾਂ ਜਦੋਂ ਤੋਲਣਾ, ਇੱਕ ਤੇਰਾ, ਦੋ ਤੇਰਾ, ਤਿੰਨ ਤੇਰਾ, ਗਿਣਤੀ ਨਾਲ ਤੇਰਾ ਤੇਰਾ ਕਹੀ ਜਾਣਾ। ਤੇ ਇਸ ਤਰ੍ਹਾਂ ਤੋਲਦਿਆਂ ਤੋਲਦਿਆਂ ਬਹੁਤ ਜ਼ਿਆਦੀ ਮਤਲਬ ਗਾਹਕੀ ਵੱਧ ਗਈ, ਬੜਾ ਕੰਮ ਚੱਲ ਗਿਆ। ਤੇ ਜਿਹੜੇ ਨਾਲ ਦੇ ਮੁਲਾਜ਼ਮ ਸੀ, ਉਹ ਈਰਖਾ ਖਾਣ ਲੱਗ ਗਏ। ਕਹਿੰਦੇ ਇਹ ਤੇ ਸਾਰਾ ਜਿਹੜਾ ਲੋਧੀ ਆ, ਇਹ ਵੀ ਇਹਨੂੰ ਮਤਲਬ ਚੰਗਾ ਚਾਹੁਣ ਲੱਗ ਗਿਆ, ਸਾਰੇ ਨਾਨਕ ਨੂੰ ਲੱਭਦੇ ਆ, ਗਾਹਕ ਵੀ ਆਉਂਦੇ ਆ, ਅਸੀਂ ਨਾਨਕ ਕੋਲ ਸੌਦਾ ਲੈਣਾ। ਹੁਣ ਉਹਦੇ ਕੋਲੇ ਸਾਰੇ ਜਾਂਦੇ ਆ। ਤੇ ਜਿਹੜੇ ਨਾਲ ਦੇ ਸੀ, ਥੋੜ੍ਹਾ ਜਿਹਾ ਈਰਖਾ ਕਰਨ ਲੱਗ ਗਏ ਵੀ ਇਹ ਤੇ ਬੱਲੇ ਬੱਲੇ ਹੋ ਗਈ। ਉਹਨਾਂ ਨੇ ਕਰ ਕਤਰ ਕੇ ਸ਼ਿਕਾਇਤ ਲਾ ਦਿੱਤੀ, ਕਹਿੰਦੇ ਜੀ ਇਹ ਤੇ ਸਾਰਾ ਮੌਦੀ ਖਾਨਾ ਲੁਟਾਈ ਜਾ ਰਿਹਾ। ਲੇਕਿਨ ਕਹਿੰਦਾ ਜੀ ਜਦੋਂ ਤੋਲਦਾ ਹੈ ਨਾ, ਇੱਕ ਦੋ ਤੇ ਦੱਸਿਆ ਨਹੀਂ, ਕਹਿੰਦੇ ਤੇਰਾ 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 ਕਹਿ ਕੇ ਤੋਲੀ ਜਾਂਦਾ ਹੈ, ਇਹ ਪਤਾ ਨਹੀਂ ਗਿਣਤੀ ਨਹੀਂ ਕਰਦਾ। ਉਹਦੀ ਪੜਤਾਲ ਵੀ ਕਰਵਾਈ ਗਈ। ਪੜਤਾਲ ਕਰਾਈ, ਪੂਰਾ ਹੋ ਗਿਆ, ਕਿਉਂਕਿ ਉਹਨਾਂ ਦਾ ਕੌਤਕ ਹੁੰਦਾ ਨੇ ਮਹਾਂਪੁਰਸ਼ ਜਾਂ ਇਹ ਰੂਹਾਂ ਹੁੰਦੀਆਂ ਨੇ ਨਾ, ਇਹ ਜ਼ਿਆਦਾ ਚਿਰ ਟਿਕਦੇ ਨੇ, ਮਾੜਾ ਜਿਹਾ ਵੀ ਟਿਕਣ ਹੋਏ ਤੇ ਅੱਗੇ ਤੁਰ ਜਾਣਾ ਉਹਨਾਂ ਨੇ। ਹੁਣ ਜਦੋਂ ਵੇਖਿਆ ਪੂਰਾ ਹੋ ਗਿਆ ਤੇ ਸਤਿਗੁਰੂ ਜੀ ਨੇ ਨੌਕਰੀ ਛੱਡ ਦਿੱਤੀ, ਕਹਿੰਦੇ ਚੱਕ ਦੇ ਤੇਰੀ ਨੌਕਰੀ। ਇੰਨੇ ਚਿਰ ਤੋਂ ਪਹਿਲਾਂ ਭਾਈ ਮਰਦਾਨਾ ਜੀ ਵੀ ਨਾਲ ਉੱਥੇ ਆ ਗਏ, ਮਿਲ ਗਏ। ਹੁਣ ਇੱਥੋਂ ਇਹਨਾਂ ਨੇ ਮਿਸ਼ਨ ਸ਼ੁਰੂ ਕੀਤਾ। ਇੱਥੋਂ ਕਹਿ ਕੇ ਸਤਿਗੁਰੂ ਨਾਨਕ ਦੇਵ ਜੀ ਫਿਰ ਨਿਕਲ ਗਏ, ਵੇਈਂ ਦੇ ਕਿਨਾਰੇ ਜਾ ਕੇ ਬੈਠ ਗਏ ਇਕਾਂਤ ਦੇ ਵਿੱਚ। ਜਿਹੜੇ ਕਿ ਵਿਰੋਧੀਆਂ ਨੇ ਲਿਖਤਾ ਵੀ ਗੁਰੂ ਨਾਨਕ ਦੇਵ ਜੀ ਦੀ ਜਦੋਂ ਇਹ ਜਾਂਚ ਹੋਈ, ਉਹ ਡਰਦੇ ਮਾਰੇ ਜਾ ਕੇ ਲੁਕ ਗਏ ਜੀ, ਵੇਈ 'ਚ ਚੁੱਭੀ ਮਾਰਤੀ। ਭਲੇ ਉਹ ਤੇ ਲੋਕਾਂ ਨੂੰ ਤਾਰਨ ਵਾਲਾ ਤੇ ਉਹਨੇ ਡਰਨਾ ਕਿ ਉਹਨਾਂ ਭੌ ਦਰਗਾਹ ਦੱਸਣ ਵਾਲਾ ਹੈ। ਉਹ ਤੇ ਜਦੋਂ ਛੱਡ ਕੇ ਸੁਰਖਰੂ ਹੋ ਕੇ ਚੱਲ ਗਏ, ਕਹਿੰਦੇ ਮਾਲਕਾ ਤੇਰੇ ਵੱਲ ਆਏ, ਉੱਥੇ ਜਾ ਕੇ ਬੈਠੇ। 48 ਕਿ ਕਿੰਨੇ ਘੰਟੇ ਉੱਥੇ ਬੈਠੇ ਰਹੇ। ਜਦੋਂ ਉੱਥੋਂ ਇਸ਼ਨਾਨ ਕਰਕੇ ਨਿਕਲੇ, ਸਾਰੀ ਲੋਕਾਈ ਮਗਰ ਚੱਲ ਗਈ ਵੀ ਨਾਨਕ ਕਿੱਥੇ ਚੱਲ ਗਿਆ, ਕਿੱਥੇ ਚੱਲ ਗਿਆ। ਭੈਣ ਨਾਨਕੀ, ਭਾਈਆ ਜੈ ਰਾਮ ਜੀ, ਹੋਰ ਸਾਰੇ ਪਹੁੰਚੇ। ਹੱਥ ਜੋੜ ਕੇ ਖਲੋਤੇ ਵੀ ਸਾਡੇ ਕੋਲ ਗਲਤੀ ਹੋ ਗਈ, ਕਿਉਂਕਿ ਉਧਰ ਖਜ਼ਾਨਾ ਪੂਰਾ ਸੀ, ਅਸੀਂ ਤੇ ਚਾਣਚੱਕ ਹੀ ਬਲੇਮ ਲਾ ਬੈਠੇ ਆ, ਹੁਣ ਮਾਫੀ ਮੰਗਣ ਗਏ। ਉੱਥੇ ਜਦੋਂ ਸਤਿਗੁਰੂ ਨਾਨਕ ਪਾਤਸ਼ਾਹ ਜੀ ਬਾਹਰ ਨਿਕਲੇ ਇਸ਼ਨਾਨ ਕਰਕੇ ਵੇਈ ਚੋਂ, ਤੇ ਮਹਾਰਾਜ ਨੇ ਸਾਰਿਆਂ ਵੱਲ ਤੱਕਿਆ, ਕਹਿੰਦੇ, ਨਾਨਕ ਕਿੱਥੇ ਚੱਲ ਗਿਆ? ਕਹਿੰਦੇ, ਨਿਰੰਕਾਰ ਦੇ ਦੇਸ਼। ਉੱਥੇ ਹੀ ਉਹਨਾਂ ਨੇ ਇਹ ਸ਼ਬਦ ਜਿਹੜਾ ਆਪਾਂ ਪੜ੍ਹਦੇ ਨਾ, ਰਹਿਰਾਸ ਸੋ ਦਰ ਤੇਰਾ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ, ਇਹ ਸਾਰਾ ਸ਼ਬਦ ਜਿਹੜਾ ਸੀ ਉੱਥੇ ਉਚਾਰਨ ਕਰ ਦਿੱਤਾ। ਉਚਾਰਨ ਕਰਨ ਤੋਂ ਬਾਅਦ ਫਿਰ ਹੁਣ ਮੁਸਲਮਾਨ ਸੀ ਨਾਲ, ਹੁਣ ਉਹਨਾਂ ਨੇ ਪੁੱਛਿਆ, ਭਾਈ ਤੁਸੀਂ ਮੁਸਲਮਾਨਾਂ ਦੇ ਪੱਖ 'ਚ ਹੋ ਕਿ ਹਿੰਦੂਆਂ ਦੇ ਹੋ? ਦੋ ਹੀ ਕੰਮ। ਉਹਨਾਂ ਕਿਹਾ, ਅੱਲਾ ਰਾਮ ਕੇ ਪਿੰਡ, ਨਾ ਹਮ ਹਿੰਦੂ ਨਾ ਮੁਸਲਮਾਨ, ਨਾ ਅਸੀਂ ਹਿੰਦੂ ਹਾਂ ਨਾ ਅਸੀਂ ਮੁਸਲਮਾਨ, ਅਸੀਂ ਤੇ ਅਕਾਲ ਪੁਰਖ ਦੇ ਭੇਜੇ ਹੋਏ ਇਨਸਾਨ। ਉਸ ਤੋਂ ਬਾਅਦ ਫਿਰ ਸਤਿਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਆਏ, ਆਉਣ ਤੋਂ ਬਾਅਦ ਕਹਿੰਦੇ ਹੁਣ ਉਦਾਸੀਆਂ ਵੱਲ ਚੱਲ ਪਏ। ਸੋ ਇੰਨੀ ਕੁ ਸਾਖੀ ਸੀ ਅੱਜ ਦੀ, ਕਿਉਂਕਿ ਆਪਾਂ ਸਮੇਂ ਸਿਰ ਹੀ ਸਮਾਪਤੀ ਕਰਨੀ ਹੈ ਗੁਰੂ ਪਿਆਰਿਓ। ਇਹ ਉਦੋਂ ਯਾਦ ਰਹੂਗਾ, ਜੇ ਤੁਹਾਨੂੰ ਕੋਈ ਪੁੱਛੇ ਵੀ ਸੋ ਦਰ ਦਾ ਸ਼ਬਦ ਕਿੱਥੇ ਉਚਾਰਨ ਕੀਤਾ, ਸੁਲਤਾਨਪੁਰ ਲੋਧੀ ਉੱਤੇ ਉਚਾਰਨ ਕੀਤਾ ਹੋਇਆ, ਠੀਕ ਹੈ। ਜੇ ਕੋਈ ਕਹੇ ਵੀ ਤੁਹਾਡਾ ਬਾਬਾ ਨਾਨਕ ਲੁਕ ਗਿਆ ਸੀ ਜਾ ਕੇ, ਵੇਈ 'ਚ ਡੁੱਬ ਗਿਆ ਸੀ, ਨਹੀਂ ਡੁੱਬਿਆ ਸੀ, ਉਹਦੇ ਡੁੱਬਿਆਂ ਨੂੰ ਤਾਰਨ ਗਿਆ ਸੀ, ਇਕਾਂਤਵਾਸ ਹੋ ਕੇ ਅਕਾਲ ਪੁਰਖ ਨਾਲ ਇੱਕ ਹੋਏ, ਉਹਨਾਂ ਨੇ ਆ ਕੇ ਫਿਰ ਇਹ ਮਿਸ਼ਨ ਆਪਣਾ ਆਰੰਭ ਕਰ ਦਿੱਤਾ। ਤੇ ਸਗਲੀ ਧਰਤੀ ਸਾਧ ਕੀ, ਮਹਾਂਪੁਰਸ਼ਾਂ ਦੀ ਕੋਈ ਧਰਤੀ ਨਹੀਂ ਹੁੰਦੀ, ਸਾਡੇ ਇਨਸਾਨਾਂ ਦੀ ਹੁੰਦੀ ਆ। ਆਹ ਮੇਰਾ ਘਰ ਆ, ਆਹ ਮੇਰਾ ਮਹੱਲਾ ਵਾ, ਆਹ ਮੇਰਾ ਪਿੰਡ ਆ, ਆਹ ਮੇਰਾ ਸ਼ਹਿਰ ਆ, ਆਹ ਮੇਰਾ ਦੇਸ਼ ਆ। ਦੇਸ਼ਾਂ ਦੀਆਂ ਲੜਾਈਆਂ ਹੁੰਦੀਆਂ, ਹੱਦਾਂ ਦੀਆਂ ਵੀ ਲੜੀ ਜਾਂਦੇ ਆ। ਜਦੋਂ ਇਨਸਾਨ ਨੇ ਚਲੇ ਜਾਣਾ, ਸਰੀਰ ਤੋਂ ਚਲੇ ਜਾਣਾ, ਕੋਈ ਦੇਸ਼ ਹੱਦ ਕੁਛ ਨਹੀਂ ਰਹਿ ਜਾਣਾ। ਹਿਰਦਾ ਵਿਸ਼ਾਲ ਅਕਾਲ ਪੁਰਖ ਨਾਲ ਜੁੜਨਾ। ਸਿੱਖ ਨੇ ਕਿਸੇ ਦੇਸ਼ ਨਾਲ, ਕਿਸੇ ਹੱਦ ਨਾਲ ਨਹੀਂ ਜੁੜਨਾ, ਅਕਾਲ ਪੁਰਖ ਨਾਲ ਜੁੜਨਾ। ਸਗਲੀ ਸ੍ਰਿਸ਼ਟ ਜਿਹੜੀ ਆ ਉੱਤੇ ਆ। ਇਸ ਕਰਕੇ ਗੁਰੂ ਪਿਆਰੇ ਇੰਨੀ ਕੁ ਸਾਖੀ ਪ੍ਰਵਾਨ ਕਰਨੀ, ਇਹ ਨਾਲ ਦੀ ਨਾਲ ਯਾਦ ਵੀ ਰੱਖਿਓ, ਆਪਾਂ ਗੁਰਪੁਰਬ ਤੋਂ ਬਾਅਦ ਸਵਾਲ ਜਵਾਬ ਜ਼ਰੂਰ ਕਰਾਂਗੇ। ਇਸ ਕਰਕੇ ਕਰਨੇ ਕਿ ਆਪਾਂ ਵੀ ਕੋਈ ਗੁਰਪੁਰਬ ਮਨਾ ਰਹੇ ਹਾਂ ਤੇ ਸਾਨੂੰ ਆਪਣੇ ਇਤਿਹਾਸ ਨਾਲ ਜੁੜਨ ਦਾ ਮੌਕਾ ਮਿਲ ਸਕੇ। ਗੁਰੂ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।